ਹਾਂਜੀ ਦੋਸਤੋ, ਬਹੁਤ ਹੀ ਭਾਵੁਕ ਕਰ ਦੇਣ ਵਾਲੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਇੱਕ ਭੈਣ ਦੇ ਵਿਆਹ ਤੋਂ ਕੁਝ ਸਾਲਾਂ ਬਾਅਦ ਉਹਨਾਂ ਦੇ ਹਮਸਫਰ ਅਮਨਪ੍ਰੀਤ ਸਿੰਘ ਦਾ ਦੇਹਾਂਤ ਹੋ ਜਾਂਦਾ ਹੈ। ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ। ਇਸ ਭੈਣ ਦੀ ਕੁੱਖ ਚੋਂ ਇੱਕ ਪੁੱਤਰ ਅੰਸ਼ਵੀਰ ਦਾ ਜਨਮ ਹੁੰਦਾ ਹੈ। ਇੱਕ ਮਾਂ ਹੀ ਉਸ ਨੂੰ ਪਾਲਦੀ ਹੈ, ਇੱਕ ਮਾਂ ਹੀ ਉਸਦੇ ਪਿਓ ਦਾ ਰੋਲ ਨਿਭਾਉਂਦੀ ਹੈ। ਜਦੋਂ ਅੰਸ਼ਵੀਰ ਦੇ ਪਾਪਾ ਦੀ ਡੈਥ ਹੁੰਦੀ ਹੈ ਤਾਂ ਉਦੋਂ ਅੰਸ਼ਵੀਰ ਸਾਲ ਕੁ ਦਾ ਹੁੰਦਾ ਹੈ। ਅੰਸ਼ਵੀਰ ਆਪਣੇ ਪਾਪਾ ਦੀਆਂ ਫੋਟੋਆਂ ਦੇਖ ਕੇ ਉਹਨਾਂ ਨੂੰ ਉਡੀਕਦਾ ਰਹਿੰਦਾ ਹੈ, ਮੇਰੇ ਪਾਪਾ ਕਦੋਂ ਆਉਣਗੇ। ਇਸ ਭੈਣ ਨੇ ਇੰਸਟਾਗ੍ਰਾਮ ਦੇ ਉੱਪਰ ਕਾਫੀ ਜ਼ਿਆਦਾ ਆਪਣੇ ਪਤੀ ਨੂੰ ਯਾਦ ਕਰਕੇ ਪੋਸਟਾਂ ਪਾਈਆਂ ਨੇ। ਮੇਰਾ ਪਹਿਲਾ ਤੋਹਫਾ ਅੰਸ਼ਵੀਰ ਦੇ ਪਾਪਾ ਨੇ ਅੰਗੇਜਮੈਂਟ ਤੋਂ ਬਾਅਦ ਮੇਰੇ ਜਨਮ ਦਿਨ ਤੇ ਮੈਨੂੰ ਇਹ ਫੋਟੋ ਦਿੱਤੀ ਸੀ ਤੇ ਮੈਂ ਆਪਣੇ ਪੇਕੇ ਹੀ ਲਾ ਲਈ ਸੀ। ਮੈਨੂੰ ਤੇ ਅਮਨਪ੍ਰੀਤ ਨੂੰ ਇਹ ਫੋਟੋ ਬਹੁਤ ਪਸੰਦ ਸੀ। ਮੈਨੂੰ ਤਾਂ ਕਰਕੇ ਕਿਉਂਕਿ ਉਹਨਾਂ ਨੇ ਮੈਨੂੰ ਤੋਹਫਾ ਦਿੱਤਾ ਸੀ, ਉਹਨਾਂ ਨੂੰ ਤਾਂ ਕਰਕੇ ਕਿ ਮੈਂ ਉਹਦੇ ਕਹੇ ਤੇ ਲਾ ਵੀ ਦਿੱਤੀ ਸੀ ਇਹ ਫੋਟੋ। ਬਹੁਤੇ ਇਹਦੀ ਕੀਮਤ ਪੁੱਛਣਗੇ ਤੇ ਕਹਿਣਗੇ ਮਹਿੰਗੀ ਫੋਟੋ ਲੈ ਦੱਸ ਕੀ ਕਰਨੀ ਆ। ਸਾਡੀ ਦੋਵਾਂ ਦੀ ਨਿਗਾਹ 'ਚ ਕਦੇ ਇਹਦੀ ਕੀਮਤ ਆਈ ਹੀ ਨਹੀਂ। ਸ਼ਾਇਦ ਬਹੁਤ ਲੋਕ ਜਾਂ ਤਾਂ ਕੀਮਤੀ ਦੇਖਦੇ ਨੇ, ਤੋਹਫੇ ਪਿੱਛੇ ਚਾਅ ਨਹੀਂ। Miss you Amanpreet. ਅਸੀਂ ਆਪਣੇ ਚੈਨਲ ਦੇ ਜ਼ਰੀਏ ਉਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਇਸ ਭੈਣ ਦੀ ਲੰਮੀ ਉਮਰ ਕਰੀਂ ਅਤੇ ਇਸ ਦੇ ਪੁੱਤਰ ਦੀ ਵੀ ਲੰਮੀ ਉਮਰ ਕਰੀਂ ਅਤੇ ਇਸ ਦੇ ਪੁੱਤ ਨੂੰ ਕੋਈ ਤੱਤੀ ਵਾ ਨਾ ਲੱਗਣ ਦੇਵੀਂ। ਤੇ ਦੋਸਤੋ, ਤੁਸੀਂ ਵੀ ਇੱਕ ਪਿਆਰਾ ਜਿਹਾ ਕਮੈਂਟ ਇਸ ਭੈਣ ਦੇ ਲਈ ਜ਼ਰੂਰ ਕਰਿਓ।